ਸਭ ਤੋਂ ਪਹਿਲਾਂ ਦੋਸਤੋ, ਅੱਜ ਕਬੱਡੀ ਦੇ ਮੈਚ ਹੋਣਗੇ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਅੱਜ ਵਧੀਆ ਮੈਚ ਹੋਣੇ ਨੇ। ਇੱਥੇ ਅੱਜ ਓਪਨ ਕਬੱਡੀ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਨੇ। ਓਪਨ ਕਬੱਡੀ ਦੇ ਲਈ ਪਹਿਲਾ ਇਨਾਮ ਤੇ ਇਕਿਆਸੀ ਹਜ਼ਾਰ, ਦੂਜਾ ਇਨਾਮ ਇਕਾਹਠ ਹਜ਼ਾਰ ਤੇ ਬੈਸਟਾਂ ਨੂੰ ਇੱਥੇ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤਾ ਜਾਵੇਗਾ। ਬਾਕੀ ਦੋਸਤੋ, ਇੱਥੇ ਪਲੇਅਰਾਂ ਦੀ ਗੱਲ ਕਰੀਏ, ਅੱਜ ਇੱਥੇ ਜੱਗੂ ਹਾਕਮ ਵਾਲਾ ਖੇਡੇਗਾ, ਦੋਦੇ ਵਾਲੇ ਪਲੇਅਰ ਖੇਡਣਗੇ, ਦੋਦੇ ਦੀ ਟੀਮ ਖੇਡੇਗੀ, ਗੁਰਵਿੰਦਰ ਘਾਂਗੇ ਵਾਲਾ ਖੇਡੇਗਾ, ਦੀਪ ਦਬੁਰਜੀ ਖੇਡੇਗਾ ਤੇ ਚਿਰਾਗਦੀਨ ਮਈਆਂ ਵਾਲਾ ਖੇਡੇਗਾ। ਸੋ ਇਹ ਪਲੇਅਰ ਤਾਂ ਖੇਡਣਗੇ ਹੀ ਤੇ ਨਾਲ ਹੀ ਗਗਨ ਸੂਰੇ ਵਾਲਾ ਤੇ ਸ਼ਰਨਾ ਡੱਗੋ ਰਮਾਣਾ, ਇਹ ਵੀ ਖੇਡ ਸਕਦੇ ਨੇ। ਸੋ ਇਹਨਾਂ ਬਾਰੇ ਵੀ ਜਾਣਕਾਰੀ ਮਿਲੀ ਹੈ। ਤਾਂ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ Kabaddi ਤਿੰਨ ਸੌ ਪੈਂਹਠ ਤੇ ਤੇ ਕਬੱਡੀ ਸਪੋਰਟਸ ਲੈਬ ਤੇ।